ਨਾ ਤੇ ਫੰਗੀ ਦੇ ਨਾਲ ਨਾ ਪਰ ਉਹ ਕਿਹਦੇ ਨਾ ਪਾਣੀ ਬਾਅਦ ਇਸ ਤਰ੍ਹਾਂ ਨਹੀਂ ਆਉਂਦਾ ਤੁਹਾਡੇ ਆ ਦੇਖੋ ਨਾ ਉਹ ਕਿਰਨ ਦੇਖਣਾ ਤੇ ਮੈਂ ਤੁਹਾਨੂੰ ਜਾਨ ਨੂੰ ਦਾ ਸਵਾਪਿੰਗ ਦੇ ਸਾਦੇ ਦੇ ਕਾਫੀ ਦਰਿਆ ਦਾ ਬੰਨ ਜਿਹੜਾ ਉਹ ਟੁੱਟ ਚੁੱਕਾ ਆ ਸੋ ਗੁਰਦਾਪੁਰ ਤੋਂ ਤੜਨੌਰ ਸਾਸਾ ਪਿੰਡਿਆ ਸਾਹੇ ਤੋਂ ਜਿਹੜਾ ਧੱਸੀ ਦਾ ਬੰਨ ਆ ਉਹ ਟੁੱਟ ਚੁੱਕਾ ਤੇ ਪੂਰੀ ਯੋਤ ਦੇਣਾ ਪਾਣੀ ਚੱਲ ਰਿਹਾ ਪਿੰਡ ਵਾਸੀ ਪੂਰੇ ਜਿਹੜੇ ਨੇ ਲਾਗੇ ਲਾਗੇ ਦੇ ਪਿੰਡ ਵੀ ਜਿਹੜੇ ਨੇ ਉਹ ਪਾਣੀ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਪਾਣੀ ਜਿਹੜਾ ਉਹ ਬਾਕੀ ਨਹੀਂ ਰਿਹਾ ਸੋ ਪਾਣੀ ਦੀ ਜਿਹੜੀ ਰਸਤਾਰ ਆ ਪਾਣੀ ਦੀ ਜਿਹੜੀ ਸਪੀਡ ਆ ਉਹ ਬਹੁਤ ਜ਼ਿਆਦਾ ਵਾ ਸੋ ਪਿੰਡ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਪਾਣੀ ਨੂੰ ਜਿਹੜਾ ਬੰਨਣਾ ਬੜਾ ਔਖਾ ਵਾ ਸੋ ਪ੍ਰਸ਼ਾਸਨ ਨੂੰ ਤੇ ਮੈਨੂੰ ਇਹਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਆ ਵੀਓਏ ਦੇ ਤੇ ਆ ਕੇ ਕੰਟਰੋਲ ਕਰਨ ਕੋਈ ਵੀ ਇੰਤਜ਼ਾਮ ਕਰਕੇ ਜਿਹੜਾ ਵਾ ਤਾਂ ਜੋ ਫਸਲਾਂ ਦੀ ਵੀ ਜਿਹੜੀ ਆ ਫਸਲਾਂ ਦਾ ਵੀ ਬਚਾਅ ਹੋ ਸਕੇ ਤੇ ਜਾਨੀ ਮਾਨੀ ਵੀ ਕੋਈ ਨੁਕਸਾਨ ਨਾ ਹੋ ਸਕੇ ਪਿੰਡ ਨੇ ਲਾਗੇ ਨਾਲ ਹੀ ਪਿੰਡ ਆ ਖਾਸਾ ਸੋ ਬਹੁਤ ਕੇਜੀ ਦੇ ਨਾਲ ਜਿਹੜਾ ਪਾਣੀ ਰਾਵੀ ਦਰਿਆ ਜਿਹੜਾ ਉਹ ਇਦੋਂ ਪਾਣੀ ਦੀ ਮਾਰ ਮਾਰ ਰਿਹਾ ਸੋ ਮੈਂ ਕਹਾਂਗਾ ਕੈਮਰਾ ਵਾਲਿਆਂ ਨੂੰ ਕਿ ਇੱਧਰ ਦੀ ਸਾਈਡ ਜਿਹੜੀ ਆ ਉਹ ਵਿਖਾਈ ਜਾਵੇ ਤਾਂ ਜੋ ਇਹ ਸਾਰੇ ਦੇਖ ਸਕਣ ਕਿ ਪਾਣੀ ਦੀ ਮਾਰ ਜਿਹੜੀ ਉਹ ਕਿੰਨੀ ਮਾਰ ਰਹੀ ਹੈ ਹਾਂਜੀ ਅੱਜੋ ਗਲੋਬਲ ਦਾ ਪਹਾੜਿਆ ਮੈਸੇਜ ਆ ਰਿਹਾ ਹੈ ਬੇਨਤੀ ਕਰ ਲੱਗੇ ਹਾਂ ਕਿ ਜੋ 라ਵੀ ਦਾ ਬੰਨ ਜਿਹੜਾ ਟੁੱਟਾ ਹੋਇਆ ਹੈ ਤੁਸੀਂ ਸਾਰੇ ਦੇਖ ਰਹੇ ਜੀ ਇਸ ਮਾਹੌਲ ਨੂੰ ਸੁਕਲਾਨੌਰ ਤੋਂ ਪਿੰਡ ਚੰਦੂ ਵਡਾਲਾ ਹੈ ਉਹਦੇ ਤੋਂ ਇਹ ਬੰਨ ਤੁਸੀਂ ਦਾ ਬੰਨ ਟੁੱਟਾ ਹੈ ਸੋ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਜਾਂ ਕੋਈ ਵੀ ਮੈਕਮੇ ਦਾ ਬੰਦਾ ਇੱਥੋਂ ਤੱਕ ਨਹੀਂ ਪਹੁੰਚਿਆ ਸਾਰੇ ਲਾਗੇ ਦੇ ਪਿੰਡ ਜਿਹੜੇ ਨੇ ਉਹ ਇਸ ਜਗ੍ਹਾ ਤੇ ਪਹੁੰਚ ਚੁੱਕੇ ਨੇ ਔਰ ਪਿੰਡਾਂ ਦੇ ਲੋਕ ਜਿਹੜੇ ਨੇ ਇੱਥੇ ਆ ਕੇ ਜਿਹੜੇ ਪੰਨ ਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਬੰਨ ਜਿਹੜਾ ਨੇ ਉਹ ਬੰਨਿਆ ਨਹੀਂ ਜਾ ਰਿਹਾ ਕਿਉਂਕਿ ਪਾਣੀ ਦੀ ਰਫਤਾਰ ਜ਼ਿਆਦਾ ਹੈ ਪਾਣੀ ਪੂਰਾ ਤੇਜ਼ ਚੱਲ ਰਿਹਾ ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਦੇ ਅੱਗੇ ਵੀ ਔਰ ਸਰਕਾਰਾਂ ਦੇ ਅੱਗੇ ਵੀ ਬੇਨਤੀ ਆ ਮਹਿਕਮੀ ਦੇ ਅੱਗੇ ਵੀ ਬੇਨਤੀ ਆ ਕਿ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਇਹਦੇ ਇੰਤਜ਼ਾਮ ਕੀਤੇ ਜਾਣ ਕਲਾਨੌਰ ਤੋਂ ਤੰਦੂ ਵਡਾਲਾ ਖਾਸਾ ਕਰਕੇ ਪਿੰਡ ਨੂੰ ਲਿਖਿਆ ਜਾਂਦਾ ਹੈ ਔਰ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਇੱਥੇ ਅਜੇ ਤੱਕ ਕੋਈ ਵੀ ਮਹਿਕਮੇ ਦਾ ਬੰਦਾ ਨਹੀਂ ਪਹੁੰਚਿਆ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਕੋਈ ਵੀ ਟੀਮਾਂ ਜਿਹੜੀਆਂ ਨੇ ਇੱਥੇ ਨਹੀਂ ਪਹੁੰਚੀਆਂ ਸੋ ਵੱਧ ਤੋਂ ਵੱਧ ਟੀਮਾਂ ਜਿਹੜੀਆਂ ਨੇ ਇੱਥੇ ਪਹੁੰਚਣ ਤਾਂ ਜੋ ਪੁਕਤਾ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਜਾਣ ਸਾਰਿਆਂ ਦਾ ਧੰਨਵਾਦ ਜੀ